ਸ਼੍ਰੀ ਅਕਾਲ ਗਾਇਸ, ਅੱਜ ਲੁਧਿਆਣੇ ਦੇ ਵਿੱਚ ਫੇਰ ਸਵੇਰੇ 3 ਵਜੇ ਤੋਂ ਰੈਗੂਲਰ ਮੀਂਹ ਪੈਂਦਾ ਪਿਆ ਤੇ ਮੀਂਹ ਦਾ ਬਹੁਤ ਬੁਰਾ ਹਾਲ ਆ। ਮੈਂ ਤੁਹਾਨੂੰ ਦਿਖਾਨੀ ਆ, ਦੇਖ ਸਕਦੇ ਹੋ ਗਟਰ ਕਿੱਦਾਂ ਓਵਰਫਲੋ ਹੋ ਗਏ ਨੇ। ਆ ਹੁਣ ਤੁਹਾਨੂੰ ਦਿਖਾਉਂਦੇ ਆ ਮੀਂਹ। ਗਲੀਆਂ ਪੂਰੀਆਂ ਫੁੱਲ ਹੋ ਚੁੱਕੀਆਂ ਪਾਣੀ ਦੇ ਨਾਲ ਤੇ ਬਾਹਰ ਕੀ ਹੋਏਗਾ ਉਹ ਪਤਾ ਨਹੀਂ ਆ। ਲੱਤਾਂ ਲੱਤਾਂ, ਗਿੱਟਿਆਂ ਗਿੱਟਿਆਂ ਤੱਕ ਪਾਣੀ ਤਾਂ ਇੱਥੇ ਤਾਂ ਗਲੀਆਂ 'ਚ ਤਾਂ ਹੈਗਾ। ਜਿਹੜੀ ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਈ ਸੀ ਨਾ, ਗੱਲ ਕੀਤੀ ਸੀ ਵੀ ਸਾਡੀ ਗਲੀ ਦੇ ਵਿੱਚ ਪਾਣੀ ਨਹੀਂ ਖੜਦਾ, ਤੇ ਅੱਜ ਆਲੋ ਸਾਡੀ ਗਲੀ 'ਚ ਵੀ ਪਾਣੀ ਕਿੱਦਾਂ ਕਿੰਨਾ ਖੜ ਗਿਆ। ਗਟਰ ਤੱਕ ਓਵਰਫਲੋ ਹੋਏ ਹੋਏ ਨੇ। ਉਹ ਖੜੇ ਸਿੱਧੂ ਸਾਹਿਬ ਅਜੇ ਘਰ ਦੇ ਅੰਦਰ ਹੀ।